ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ YouTube channel Rutba ਦੇ ਉੱਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਬੜੇ ਕੰਮ ਦੀ ਗੱਲ ਕਰਾਂਗੇ, ਦੱਸਾਂਗੇ ਮੂਰਖ ਬੰਦਿਆਂ ਦੀਆਂ ਨਿਸ਼ਾਨੀਆਂ ਵੀ ਜਿਹੜੇ ਮੂਰਖ ਬੰਦੇ ਹੁੰਦੇ ਨੇ ਹਨਾ। ਹਰੇਕ ਦੀ ਲਾਈਫ 'ਚ ਹਰੇਕ ਤਰ੍ਹਾਂ ਦੇ ਬੰਦੇ ਹੁੰਦੇ ਨੇ ਹਨਾ, ਸਿਆਣੇ ਵੀ ਹੁੰਦੇ ਆ, ਮੂਰਖ ਵੀ ਹੁੰਦੇ ਆ, ਪਰ ਅੱਜ ਆਪਾਂ ਗੱਲ ਕਰਾਂਗੇ ਮੂਰਖਾਂ ਦੀਆਂ। ਇਹਨਾਂ ਤੋਂ ਬਚ ਕੇ ਰਿਹਾ ਕਰੋ, ਇਹ ਤੁਹਾਡਾ ਸਮਾਂ ਖਰਾਬ ਕਰਦੇ ਆ, ਤੁਹਾਡਾ ਕਿਤੇ ਨਾ ਕਿਤੇ ਨੁਕਸਾਨ ਕਰ ਸਕਦੇ ਆ। ਮੂਰਖ ਬੰਦਿਆਂ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਨੇ? ਨੰਬਰ 1 ਤੇ ਜਿਹੜਾ ਮੂਰਖ ਬੰਦਾ ਹੁੰਦਾ ਜੀ, ਉਹਨੂੰ ਪਹਿਲੀ ਤਾਂ ਗੱਲ ਸਮੇਂ ਦੀ ਬਿਲਕੁਲ ਕਦਰ ਨਹੀਂ ਹੁੰਦੀ, ਨਾ ਹੀ ਉਹਨੂੰ ਕੋਈ ਪਲੈਨਿੰਗ ਹੁੰਦੀ ਹੈ ਵੀ ਸਮੇਂ ਨੂੰ ਕਿੱਦਾਂ ਯੂਜ਼ ਕਰਨਾ ਹਨਾ। ਉਹ ਅੱਜ ਦਾ ਕੰਮ ਕੱਲ੍ਹ ਤੇ, ਕੱਲ੍ਹ ਦਾ ਕੰਮ ਪਰਸੋਂ ਤੇ, ਤੇ ਪਰਸੋਂ ਦਾ ਫਿਰ ਪਤਾ ਨਹੀਂ ਕਦੋਂ ਆਉਣਾ। ਮੂਰਖ ਬੰਦੇ ਦੀ ਪਹਿਲੀ ਨਿਸ਼ਾਨੀ ਇਹ ਹੁੰਦੀ ਆ। ਨੰਬਰ 2 ਤੇ ਮੂਰਖ ਬੰਦਾ ਸਾਰਿਆਂ ਨੂੰ ਬੇਵਕੂਫ ਤੇ ਆਪਣੇ ਆਪ ਨੂੰ ਸਿਆਣਾ ਸਮਝਦਾ ਹੁੰਦਾ ਜੀ ਵੀ ਮੇਰੇ ਵਰਗਾ ਸਿਆਣਾ ਕੋਈ ਹੈ ਹੀ ਨਹੀਂ, ਠੀਕ ਹੈ ਜੀ। ਇਹ ਦੂਸਰੀ ਨਿਸ਼ਾਨੀ ਹੁੰਦੀ ਹੈ ਮੂਰਖ ਬੰਦੇ ਦੀ। ਤੀਸਰੀ ਮੂਰਖ ਬੰਦੇ ਦੀ ਨਿਸ਼ਾਨੀ ਇਹ ਹੁੰਦੀ ਹੈ, ਉਹਨੇ ਹਰੇਕ ਬੰਦੇ ਦੀ ਕਿਸੇ ਨਾ ਕਿਸੇ ਚੀਜ਼ ਵਿੱਚ, ਚਾਹੇ ਕੋਈ ਵੀ ਚੀਜ਼ ਆ ਨਾ, ਚਾਹੇ ਉਹਦੇ ਬਿਜ਼ਨਸ ਨੂੰ ਲੈ ਕੇ, ਚਾਹੇ ਉਹਦੀ ਸਕਿੱਲ ਨੂੰ ਲੈ ਕੇ, ਚਾਹੇ ਉਹਦੀ ਪੜ੍ਹਾਈ ਨੂੰ ਲੈ ਕੇ ਹਨਾ, ਉਹਨੇ ਉਹਦੇ ਵਿੱਚ ਨੁਕਸ ਕੱਢਣਾ ਹੀ ਕੱਢਣਾ। ਉਹਨੇ ਕਹਿਣਾ ਨਹੀਂ ਯਾਰ ਇਹ ਸਹੀ ਨਹੀਂ, ਇੱਦਾਂ ਕਰ ਤੂੰ, ਇੱਦਾਂ ਨਾ ਕਰ, ਉਹਨੂੰ ਚਾਹੇ ਉਸ ਚੀਜ਼ ਦੀ ਨੌਲੇਜ ਨਾ ਹੋਵੇ। ਇਹ ਹੁੰਦੀ ਹੈ ਤੀਜੀ ਨਿਸ਼ਾਨੀ ਮੂਰਖ ਬੰਦੇ ਦੀ। ਨੰਬਰ 4 ਤੇ ਮੂਰਖ ਬੰਦਾ ਹੁੰਦਾ ਜਿਹੜਾ, ਉਹਨੂੰ ਫਾਈਨੈਂਸ਼ਲੀ ਬਿਲਕੁਲ ਨਹੀਂ ਪਤਾ ਹੁੰਦਾ ਵੀ ਪੈਸਾ ਕਿੱਥੇ ਖਰਚ ਕਰਨਾ, ਕਿੱਥੇ ਨਹੀਂ ਕਰਨਾ ਹਨਾ। ਫਾਲਤੂ ਚੀਜ਼ਾਂ ਤੇ ਖਰਚਾ ਕਰਦਾ ਰਹੂਗਾ ਮੂਰਖ ਬੰਦਾ ਹਨਾ। ਉਹਨੂੰ ਇਹ ਨਹੀਂ ਵੀ ਜਿਹੜਾ ਪੈਸਾ ਹੈ ਉਹ ਬਹੁਤ ਕੀਮਤੀ ਆ, ਆਉਣ ਵਾਲੇ ਸਮੇਂ ਦੇ ਵਿੱਚ ਪੈਸੇ ਦੀ ਵੀ ਉਹ ਪਰਵਾਹ ਨਹੀਂ ਕਰਦਾ, ਕਦਰ ਨਹੀਂ ਕਰਦਾ, ਬਸ ਜਿੱਥੇ ਉਡਾਉਣਾ ਉਡਾਈ ਜਾਂਦਾ। ਇਹ ਮੂਰਖ ਬੰਦੇ ਦੀ ਚੌਥੀ ਨਿਸ਼ਾਨੀ ਹੁੰਦੀ ਆ। ਸੋ ਜੇ ਤੁਹਾਡੀ ਲਾਈਫ 'ਚ ਵੀ ਐਸੇ ਬੰਦੇ ਹੈਗੇ, ਐਸੇ ਮੂਰਖਾਂ ਨਾਲ ਪਾਲਾ ਪੈਂਦਾ, ਤਾਂ ਉਹਨਾਂ ਤੋਂ ਦੂਰ ਰਹੋ, ਬਚ ਕੇ ਰਹੋ। ਇਹ ਤੁਹਾਡਾ ਕਿਤੇ ਨਾ ਕਿਤੇ ਤੁਹਾਡਾ ਸਮਾਂ ਖਰਾਬ ਕਰਨਗੇ, ਤੁਹਾਡਾ ਹੋਰ ਵੀ ਨੁਕਸਾਨ ਕਰ ਸਕਦੇ ਆ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।